ਅੰਮ੍ਰਿਤਸਰ ਫਰੂਟ ਐਂਡ ਵੈਜੀਟੇਬਲ ਮਰਚੈਂਟ ਐਸੋਸੀਏਸ਼ਨ ਨੇ ਸਬਜ਼ੀ ਮੰਡੀ ਵੱਲਾ ਵਿਖੇ 79ਵਾਂ ਸੁਤੰਤਰਤਾ ਦਿਵਸ ਮਨਾਇਆ। AV Punjab News ਦੀ ਖਾਸ
ਸੁਤੰਤਰਤਾ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੁਹਾਡੇ ਨਾਲ ਪੁਰਾਣੀ ਡਿਟੇਲ 'ਚ ਜਾਵਾਂ। ਸਾਡੀ ਪਹਿਲਾਂ 1962 'ਚ ਹੁੰਦੀ ਸੀ ਫਰੂਟ ਐਂਡ ਵੈਜੀਟੇਬਲ ਮਰਚੈਂਟ ਯੂਨੀਅਨ। ਉਹ ਯੂਨੀਅਨ ਸਾਡੀ ਕਈ ਸਾਲ ਚੱਲੀ। ਚੱਲਣ ਤੋਂ ਬਾਅਦ ਕੁਝ ਇਹੋ ਜਿਹੇ ਬੰਦਿਆਂ ਦੇ ਹੱਥ ਆ ਗਈ। ਪਹਿਲਾਂ ਤੇ ਸਾਡੇ ਇਲੈਕਸ਼ਨ ਹੁੰਦੀ ਸੀ ਸਾਲ ਬਾਅਦ, ਬਗੈਰਾ ਇਹਦਾ ਸੰਵਿਧਾਨ ਲਿਖਿਆ ਹੋਇਆ ਸੀ। ਉਹ ਉਹਨਾਂ ਨੇ 20 ਸਾਲ ਯੂਨੀਅਨ ਜਿਹੜੀ ਸੀ ਉਹ ਰਜਿਸਟਰ ਨਹੀਂ ਕਰਾਈ, ਰਜਿਸਟਰ ਨਹੀਂ ਕਰਾਈ। ਅਸੀਂ ਪਹਿਲੀ ਇਲੈਕਸ਼ਨ ਜਿਹੜੀ ਜਿੱਤੀ ਸੀ ਉਹ ਯੂਨੀਅਨ 'ਚ ਜਿੱਤੀ ਸੀ, ਕਿਉਂਕਿ ਇਹਨਾਂ ਨੇ ਯੂਨੀਅਨ 'ਚ ਇਲੈਕਸ਼ਨ ਕਰਾਈ। ਇਹ ਜ਼ਿੰਮੇਵਾਰੀ ਤਾਂ ਉਸ ਵੇਲੇ ਦੇ ਜਨਰਲ ਸੈਕਟਰੀ ਦੀ ਸੀ ਨਾ ਕਿ ਮੈਂ ਕਿਹੜੀ ਯੂਨੀਅਨ 'ਚ ਇਲੈਕਸ਼ਨ ਕਰਾਉਣ ਡਿਆ। ਅਖੀਰ ਜਦੋਂ ਅਸੀਂ ਦੂਜੀ ਇਲੈਕਸ਼ਨ ਲੜਨ ਲੱਗੇ ਦੇ ਨਾਲ ਰੌਲਾ ਪਾ ਤਾ ਕਿ ਇਹ ਤੇ ਯੂਨੀਅਨ ਜਿਹੜੀ ਹੈ ਜੀ, ਇਹ ਰਜਿਸਟਰਡ ਹੀ ਨਹੀਂ। ਚਲੋ ਅਸੀਂ ਚੰਡੀਗੜ੍ਹ ਪੰਜ ਸੱਤ ਚੱਕਰ ਲਾਏ, 20-25 ਸਾਲ ਦਾ ਵਕਫਾ ਪੈ ਚੁੱਕਾ ਸੀ, ਇਹ ਯੂਨੀਅਨ ਜਿਹੜੀ ਕਹਿੰਦੇ ਨਹੀਂ ਬਣ ਸਕਦੀ। ਦੁਬਾਰਾ ਫਿਰ ਅਸੀਂ ਉਹੀ ਸਾਰੇ ਮੈਂਬਰਾਂ ਨੇ ਸੇਮ ਅਸੀਂ ਯੂਨੀਅਨ ਬਣਾਈ, ਫਰੂਟ ਐਂਡ ਵੈਜੀਟੇਬਲ ਐਸੋਸੀਏਸ਼ਨ। ਐਸੋਸੀਏਸ਼ਨ ਉਸੇ ਢੰਗ ਨਾਲ ਹੀ ਚੱਲੇ ਆ ਜੋ ਸਾਡੇ ਬਜ਼ੁਰਗਾਂ ਨੇ ਚਲਾਈ ਸੀ 50-55 ਸਾਲ ਪੁਰਾਣੀ, ਉਸੇ ਤਰੀਕੇ ਨਾਲ ਹੀ ਮੰਡੀ ਦੇ ਵਿੱਚ 26 ਜਨਵਰੀ ਤੇ 15 ਅਗਸਤ ਦਾ ਝੰਡਾ ਜਿਹੜਾ ਉਹ ਪ੍ਰਧਾਨ ਚੜ੍ਹਾਉਂਦਾ। ਇਹਦੇ ਵਿੱਚ ਮੇਰੀ ਵੀ ਉਮਰ 65 ਸਾਲ ਹੋ ਗਈ ਹੈ, ਕੋਈ ਪੰਜ ਦਹਾਕਿਆਂ ਤੋਂ ਮੈਂ ਮੰਡੀ 'ਚ ਐਕਟਿਵ ਹਾਂ। ਮੈਂ ਪੁਰਾਣੀ ਮੰਡੀ ਵਾਈਸ ਪ੍ਰਧਾਨ ਵੀ ਰਿਹਾ। ਮੇਰੇ ਵੇਖਣ ਦੇ ਵਿੱਚ ਅੱਜ ਤੱਕ ਨਾ ਇਨਵੀਟੇਸ਼ਨ ਕਾਰਡ ਵੰਡੇ ਗਏ, ਨਾ ਮਤਲਬ ਕੋਈ ਬਾਹਰ ਦਾ ਬੰਦਾ ਚੀਫ ਗੈਸਟ ਬਣਾਇਆ ਗਿਆ, ਜਿਹੜਾ ਕਿ ਸਾਡੀ ਪੁਰਾਣੀ ਯੂਨੀਅਨ ਦੇ ਹਿੱਤਾਂ 'ਚ ਨਹੀਂ। ਅਸੀਂ ਉਹੀ ਕੀਤਾ। ਚੀਫ ਗੈਸਟ ਅਸੀਂ ਵੀ ਬਹੁਤ ਬਣਾ ਸਕਦੇ ਹਾਂ, ਮੇਰੇ ਵੀ ਕੋਈ 20-25 ਕੌਂਸਲਰ ਨਾਲ ਲਿੰਕ ਹੈ, ਐਮਐਲਏ ਨਾਲ ਲਿੰਕ ਨੇ, ਪਰ ਅਸੀਂ ਉਹ ਕੰਮ ਨਹੀਂ ਕੀਤਾ। ਅਸੀਂ ਆਪਣੇ ਪੁਰਾਣੇ ਬਜ਼ੁਰਗਾਂ ਦੀ ਯੂਨੀਅਨ ਬਣਾਈ, ਉਹਦੇ ਸਿਧਾਂਤਾਂ 'ਤੇ ਚੱਲੇ। ਅੱਗੋਂ ਬੱਚਿਆਂ ਨੂੰ ਵੀ ਉਹੀ ਸਮਝਾਈਦਾ ਕਿ ਜੋ ਪਿੱਛੋਂ ਚੱਲਦਾ ਆਇਆ ਉਹੀ ਚੱਲਣਾ। ਇੱਕ ਇਹਨਾਂ ਨੇ ਬਦਲਾਊ ਕੀਤਾ ਸੀ, ਸਾਲ ਦੇ 2 ਸਾਲ ਇਲੈਕਸ਼ਨ ਕਰਾਏ, ਸੰਵਿਧਾਨ ਇਹਨਾਂ ਗਾਇਬ ਕਰਤਾ, ਯੂਨੀਅਨ ਇਹਨਾਂ ਰਜਿਸਟਰ ਨਹੀਂ ਹੋਣ ਦਿੱਤੀ, ਅਸੀਂ ਉਹਨੂੰ ਕਵਰ ਕੀਤਾ। ਪਹਿਲੀ ਇਲੈਕਸ਼ਨ 19 'ਚ ਹੋਈ, ਅਸੀਂ ਜਿੱਤੀ 2 ਸਾਲ, ਦੋ ਟਰਨ ਇਹਨਾਂ ਨੇ, ਕਿਸੇ ਨੇ ਪੇਪਰ ਨਹੀਂ ਭਰੇ। ਪਹਿਲੀ ਇਲੈਕਸ਼ਨ 'ਚ ਵੀ ਇਹ ਕੋਰਟ ਗਏ ਸੀ ਕਿ ਇਹਨਾਂ ਨੇ ਪ੍ਰੋਸੈਸ ਪੂਰਾ ਨਹੀਂ ਕੀਤਾ। ਉਹ ਅਸੀਂ ਕੋਰਟ ਤੋਂ ਕੇਸ ਜਿੱਤਿਆ। ਸਾਡੇ ਕੋਲ ਔਨ ਰਿਕਾਰਡ ਗੱਲ ਕਰਾਂਗਾ ਜਿਹੜੀ ਕਰਾਂਗਾ, ਉਹ ਕਾਗਜ਼ ਅਜੇ ਵੀ ਪਏ ਨੇ। ਹੁਣ ਇਹਨਾਂ ਨੇ ਫਿਰ ਇਹੋ ਹੀ ਕੰਮ ਹੈ ਕਿ ਉਸ ਯੂਨੀਅਨ 'ਚ ਆਪਾਂ ਇਲੈਕਸ਼ਨ ਵੀ ਲੜ ਲੈਣੀ ਹੈ, ਵੋਟਾਂ ਵੀ ਪਾ ਲੈਣੀਆਂ, ਜਿੱਤ ਗਏ ਤੇ ਵਧੀਆ, ਜੇ ਨਹੀਂ ਜਿੱਤੇ ਆਪਾਂ ਯੂਨੀਅਨ ਵੱਖਰੀ ਬਣਾ ਲਾਂਗੇ।
ਪ੍ਰਧਾਨ ਜੀ, ਇੱਕ ਜਦੋਂ ਹਾਊਸ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹ ਸਮੂਹ ਜਿਹੜੇ ਮੰਡੀ ਦੇ ਅਹੁਦੇਦਾਰ ਜਿੰਨੇ ਮਤਲਬ ਭਾਈਚਾਰਾ ਸੀ, ਇਹ ਉਹ 'ਚ ਫੈਸਲਾ ਲਿਆ ਗਿਆ ਸੀ ਕਿ ਜਦੋਂ ਵੀ 15 ਅਗਸਤ ਜਾਂ 26 ਜਨਵਰੀ ਹੁੰਦੀ ਆ, ਉਹ ਜਿਹੜਾ ਝੰਡਾ ਵਾ, ਜਿਹੜਾ ਕੌਮੀ ਝੰਡਾ, ਉਹ ਸਿਰਫ ਮੌਜੂਦਾ ਪ੍ਰਧਾਨ ਹੀ ਉਹਨੂੰ ਲਹਿਰਾਏ।
ਮੇਰੇ ਕੋਲ ਰਿਟਨ ਵੀ ਪਈ ਹੈ, ਉਹਦੇ ਅਗੇਂਸਟ ਅਸੀਂ ਕੋਰਟ ਵੀ ਜਾ ਸਕਦੇ ਹਾਂ, ਪਰ ਭਰਾਵਾਂ ਨੂੰ ਉਲਝਾਉਣਾ ਨਹੀਂ, ਮੰਡੀ ਨੂੰ ਉਲਝਾਉਣਾ ਨਹੀਂ ਅਸੀਂ। ਉਹ ਸਾਰਿਆਂ ਨੂੰ ਪਤਾ, ਸਾਡੇ ਜਨਰਲ ਸੈਕਟਰੀ ਸਾਹਿਬ ਨੇ ਉਹ ਗਰੁੱਪ 'ਚ ਵੀ ਪਾਈ ਸੀ, ਉਹ ਸੀ ਮੀਟਿੰਗ 'ਚ ਜੋ ਐਗਰੀਮੈਂਟ ਹੋਇਆ ਸੀ ਉਹ ਉਹਨਾਂ ਪਾ
ਕੀ ਲੱਗਦਾ ਨਹੀਂ ਜਿਹੜੀ ਇਲੈਕਸ਼ਨ ਹੋ ਗਈ ਆ, ਪ੍ਰਧਾਨ ਆਪ ਜੀ ਨੂੰ ਸਿਹਰਾ ਪਿਆ ਵਾ, ਤੇ ਉਸ ਹਿਸਾਬ ਨਾਲ ਹੀ ਜਿਹੜਾ ਇਹਨਾਂ ਨੂੰ ਨਾਲ ਮਿਲ ਕੇ ਜਿਹੜੀ ਦੂਸਰੇ ਹੁਣ ਧੜੇਬਾਜ਼ੀ ਜਿਸ ਤਰ੍ਹਾਂ ਬਣ ਗਈ ਆ, ਉਹ ਤੁਹਾਡੇ ਨਾਲ ਹੀ ਮਿਲ ਕੇ ਚੱਲਣਾ ਚਾਹੀਦਾ ਸੀ?
ਚਾਹੀਦਾ ਤਾਂ ਹੈਗਾ ਹੀ, ਪਰ ਉਹ ਤਾਂ ਪਹਿਲੇ ਦਿਨ ਤੋਂ ਹੀ ਨਹੀਂ ਰਲੇ। ਜਿੱਤਿਆ ਪ੍ਰਧਾਨ ਇਹਨਾਂ ਦੀ ਦੁਕਾਨ ਤੇ ਜਾਣ ਡਿਆ, ਯਾਰ ਆਪਾਂ ਰਲ ਕੇ ਕੰਮ ਕਰੀਏ।
ਜੀ।
ਇਹਨਾਂ ਨੇ ਅੱਗੋਂ ਕਈ ਮੈਸੇਜ ਪਾਏ, ਮੈਂ ਨਹੀਂ ਦੱਸਣਾ ਚਾਹੁੰਦਾ। ਅਖੀਰ ਕੀ ਹੈ, ਆਪਾਂ ਸੱਤ ਆਧਾਰ ਕਾਰਡ ਫੜੇ, ਯੂਨੀਅਨ ਰਜਿਸਟਰ ਕਰਾ ਲਈ। ਮੇਰੀ 6.25 ਸਾਲ ਦੀ ਟਰਮ 'ਚ ਤਿੰਨ ਯੂਨੀਅਨ ਬਣ ਗਈਆਂ, ਚੌਥੇ ਪ੍ਰਧਾਨ ਨੇ ਝੰਡਾ ਲਹਿਰਾਇਆ। ਅੱਗੋਂ ਮਹਾਰਾਜ ਮਿਹਰ ਕਰੇ, ਅਸੀਂ ਵੀ ਚੱਲੇ ਕਾਰਤੂਸਾਂ ਦੀ ਵਧਾਈ ਚੜ੍ਹਾਉਣਾ ਕਿ ਸਾਡੇ ਨਾਲ ਇਹ ਬੱਚੇ ਨੇ ਚੜ੍ਹਾਉਣਾ, ਇਹਨਾਂ ਫਿਰ ਕੁਝ ਪੰਜਵਾਂ ਪ੍ਰਧਾਨ ਖੜ੍ਹਾ ਕਰ ਦੇਣਾ।
ਚਲੋ, ਹੁਣ ਜਿਹੜਾ ਅੱਜ 15 ਅਗਸਤ ਦੇ ਉਪਲਕਸ਼ ਵਿੱਚ ਸਮੂਹ ਦੇਸ਼ ਵਾਸੀਆਂ ਨੂੰ ਮੌਜੂਦਾ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਕੀ ਮੈਸੇਜ ਦੇਣਾ?
ਮੈਂ ਤੇ ਇਹੋ ਹੀ ਮੈਸੇਜ ਦੇਣਾ ਕਿ ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਕਿ ਬਾਹਰ ਜਿੰਨੀਆਂ ਐਸੋਸੀਏਸ਼ਨਾਂ ਨੇ ਉਹ ਇਸ ਚੀਜ਼ ਵੱਲ ਧਿਆਨ ਕਰਨ ਕਿ ਜੋ ਮੰਡੀ 'ਚ ਗੰਦ ਪਿਆ ਉਹ ਬਾਹਰ ਨਾ ਪਵੇ। ਮੈਂ ਇੰਨੀ ਰਿਕੁਐਸਟ ਕਰਕੇ।
ਸੁਤੰਤਰਤਾ ਦਿਵਸ ਤੇ।
ਮੇਰਾ ਨਾਮ ਹਰਪ੍ਰੀਤ ਸਿੰਘ ਔਰ ਸੀਨੀਅਰ ਵਾਈਸ ਪ੍ਰਧਾਨ ਸਬਜ਼ੀ ਮੰਡੀ ਵੱਲਾ ਤੋਂ ਜੀ। ਔਰ ਅੱਜ ਦਾ ਜਿਹੜਾ ਆਜ਼ਾਦੀ ਦਿਵਸ ਆ, ਦੇਸ਼ ਵਿਦੇਸ਼ ਵਿੱਚ ਵਸਦੇ ਭੈਣ ਭਰਾ ਬਜ਼ੁਰਗਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਕਾਮਨਾ ਕਰਦੇ ਹਾਂ ਸਾਡਾ ਮੁਲਕ, ਸਾਡਾ ਦੇਸ਼ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ।
ਮੰਡੀ ਦੀ ਆਉਣ ਵਾਲੇ ਸਮੇਂ 'ਚ ਯੂਨੀਅਨ ਵੱਲੋਂ ਡਿਵੈਲਪਮੈਂਟ ਕਿਸ ਤਰ੍ਹਾਂ ਦੀ ਹੋਏਗੀ?
ਦੇਖੋ, ਡਿਵੈਲਪਮੈਂਟ ਬਹੁਤ ਵਧੀਆ ਹੋ ਰਹੀ ਆ ਔਰ ਕੰਮ ਹੋ ਰਹੇ ਨੇ। ਕੱਲ੍ਹ ਵੀ ਚੇਅਰਮੈਨ ਸਾਹਿਬ ਆਏ ਸੀਗੇ, ਉਹਨਾਂ ਜਾਇਜ਼ਾ ਲਿਆ, ਦੇਖਿਆ ਸਾਰਾ ਕੁਛ, ਜਿਵੇਂ ਸੜਕ ਦੀਆਂ ਮੁਰੰਮਤ ਹੋ ਰਹੀਆਂ ਵਾ, ਸੀਵਰੇਜ ਦਾ, ਪੀਣ ਵਾਲੇ ਪਾਣੀ ਨੇ, ਸ਼ੈੱਡ ਦਾ 4 ਨੰਬਰ ਜਿਹੜਾ ਸ਼ੈੱਡ ਆ ਉਹਦੀ ਰਿਪੇਅਰ ਹੋ ਰਹੀ ਆ। ਉਹਨਾਂ ਹੋਰ ਵੀ ਕੰਮ ਅਸੀਂ ਉਹਨਾਂ ਨੂੰ ਦੱਸੇ ਸੀਗੇ ਜਿਹੜੇ ਮੰਡੀ ਦੇ ਵਿੱਚ ਇਹ ਕਰਨ ਵਾਲੇ ਨੇ ਔਰ ਕਰਵਾਓ ਵੀ। ਔਰ ਕੱਲ੍ਹ ਦੇਖਣ ਤੋਂ ਬਾਅਦ ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਹੌਲੀ ਹੌਲੀ ਜਿਹੜੇ ਤੁਹਾਡੇ ਜਿਹੜੇ ਵਿਕਾਸ ਦੇ ਕੰਮ ਆ ਇਹ ਸਾਰੇ ਕੀਤੇ ਜਾਣਗੇ।